ਸੇਕਾ ਗੱਲ ਨਹੀਂ ਸ਼ਾਰ ਕਰਤਾ ਜਾ ਨਹੀਂ ਨਹੀਂ ਕਰੋ ਨਹੀਂ ਹਾਂ ਨਵਿੰਦਰ ਦੀ ਫਰਟੀ ਉਹ ਦੇ ਰਹੇ ਨੇ ਟੀਮ ਮੀਟਿੰਗ ਤੋਂ ਮੈਂ ਫੈਸਿਲਿਟੇਟਰ ਹਾਂ ਬਸ ਇਨੀ ਕੀ ਕਲੀਪ ਤੇ ਦੀ ਜੀ ਸਰ ਜਿਹੜੀ ਰਾਤੀ ਰਾਤ ਕਰੀਏ ਕੀ ਮਾਮਲਾ ਇਹਦੇ ਵਿੱਚ ਜੀ ਕੱਲ ਦੇਰ ਸ਼ਾਮ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਧਰਮਸ਼ਾਲਾ ਹੈ ਰੇਲਵੇ ਸਟੇਸ਼ਨ ਦੇ ਲਾਗੇ ਉਹਦੇ ਅੰਦਰ ਇੱਕ ਲੇਡੀਜ਼ ਦੀ ਡੈੱਡ ਬੋਡੀ ਪਈ ਹੈ ਜੋ ਮੌਕੇ ਤੇ ਜਾ ਕੇ ਦੇਖਿਆ ਤੇ ਉਹਦੀ ਲੇਡੀਜ਼ ਇੱਕ ਸੀਗੀ ਅਧਕੜ ਉਮਰ ਦੀ ਉਹਦੀ ਡੈੱਡ ਬੋਡੀ ਪਈ ਸੀ ਪੈਟ ਤੇ ਤੇ ਉਹਦੇ ਗਲਾ ਘੁੱਟਣ ਨਾਲ ਜਿਹੜੇ ਉਹਦੇ ਉਹਦੀ ਡੈਥ ਹੋਈ ਜਾਪਦੀ ਸੀਗੀ ਤੇ ਸਾਰੀਆਂ ਡਿਟੇਲਸ ਪਤਾ ਕਰਨ ਤੋਂ ਪਤਾ ਲੱਗਾ ਵੀ ਇੱਕ ਇਹ ਦੋ ਜਣੇ ਸੀਗੇ ਦੋ ਤਰੀਕ ਨੂੰ ਆਏ ਸੀਗੇ ਇੱਥੇ ਰਹਿਣ ਵਾਸਤੇ ਇਹ ਮੀਆਂ ਬੀਵੀ ਆਪਣੇ ਆਪ ਨੂੰ ਦੱਸਦੇ ਸੀਗੇ ਤੇ ਉਹ ਉਹਨਾਂ ਨੇ ਪੰਜ ਨੂੰ ਵਾਪਸ ਜਾਣਾ ਸੀ ਪਰ ਉਹ ਨਹੀਂ ਗਏ ਵਾਪਸ ਤਾਂ ਜੋ ਕੱਲ ਜਿਹੜਾ ਉਹ ਟ੍ਰੇਨ ਉਹਦੀ ਕੈਂਸਲ ਹੋਣ ਦਾ ਕੋਈ ਦਲੀਲ ਦੇਂਦਾ ਸੀਗਾ ਲੜਕਾ ਮੇਰੀ ਟ੍ਰੇਨ ਨਹੀਂ ਆ ਰਹੀ ਧਰਮਸ਼ਾਲਾ ਵਾਲੇ ਕਹਿੰਦੇ ਸੀ ਤੁਸੀਂ ਵਾਪਸ ਨਹੀਂ ਜਾ ਰਹੇ ਤੇ ਕੱਲ ਸ਼ਾਮ ਨੂੰ ਉਹ ਕਹਿੰਦਾ ਵੀ ਮੈਂ ਵਾਪਸ ਜਾਣਾ 7 ਵਜੇ ਤੇ ਮੈਂ ਪੈਸੇ ਤੁਹਾਨੂੰ ਲਿਆ ਕੇ ਦੇਣਾ ਏਟੀਐਮ ਚੋਂ 4:00 ਵਜੇ ਗਿਆ ਇੱਥੋਂ ਤਾਂ ਜੋ ਬਾਅਦ ਵਿੱਚ ਉਹ ਵਾਪਸ ਨਹੀਂ ਆਇਆ ਜੀ ਤੇ ਉਹਦੇ ਨਾਂ ਵਾਪਸ ਆਉਣ ਤੇ ਫਿਰ ਇਹਨਾਂ ਨੇ ਦੇਖਿਆ ਵੀ 7 ਵਜੇ ਗਏ ਆ 7 ਵਜੇ ਦਾ ਟ੍ਰੇਨ ਦਾ ਟਾਈਮ ਹੈ ਤੇ ਵਾਪਸ ਨਹੀਂ ਆਇਆ ਇਹਨਾਂ ਨੇ ਫਿਰ ਉਹਨੂੰ ਉਹਦਾ ਤਾਲਾ ਤੋੜ ਕੇ ਪ੍ਰੋਪਰ ਤਰੀਕੇ ਨਾਲ ਤੇ ਵੇਖਿਆ ਤੇ ਅੰਦਰ ਡੈੱਡ ਬੋਡੀ ਪਈ ਸੀਗੀ ਤੇ ਜਿਸ ਜਿਸ ਉਪਰੰਤ ਬਾਅਦ ਚੋਂ ਅਸੀਂ ਆਪਣੀ ਜਿਹੜੀ ਅਗਲੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਜਾਈ। ਹਾਂ ਸਰ ਜਿਹੜੇ ਦੁਇਆ ਬੀਬੀ ਹੈ ਕਿੱਥੋਂ ਦੇ ਰਹਿਣ ਵਾਲੇ ਆ ਕਿੱਥੇ ਇਸ ਵਾਰ ਦੇ ਬਾਰੇ ਹਾਂਜੀ ਇਹਦੇ ਬਾਰੇ ਪਤਾ ਸੀਗਾ ਜੀ ਉਹਨੇ ਆਪਣੀ ਆਈਡੀ ਵਗੈਰਾ ਦਿੱਤੀ ਸੀ ਜੀ ਤੇ ਮਹਾਰਾਸ਼ਟਰ ਦੇ ਰਹਿਣ ਵਾਲੇ ਆ ਜੀ ਥਾਣੇ ਡਿਸਟ੍ਰਿਕਟ ਦੇ ਜੀ ਇਹ ਪਤਾ ਲੱਗ ਰਿਹਾ ਕਿ ਜਿਹੜਾ ਯੁਵਕ ਹੈ ਜਿਹੜਾ ਵਿਅਕਤੀ ਸੋਤੀ ਮੌਤ ਹੋਈ ਹੁੰਦੀ ਹੈ ਹਾਂਜੀ ਉਹ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਮਿਲੀ ਆ ਤੇ ਉਹ ਜੰਡੇਆਲਾ ਗਹਿਰੀ ਮੰਡੀ ਰੇਲਵੇ ਟਰੈਕ ਦੇ ਲਾਗੇ ਉਹ ਜੀਆਰਪੀ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਦੀ ਅਸੀਂ ਫਿਰ ਤਾਲਮਿਲ ਕਰਕੇ ਉਹਨਾਂ ਨਾਲ شناخت ਕੀਤੀ ਤੇ ਉਹ ਹੀ ਵਿਅਕਤੀ ਸੀਗਾ ਜੀ ਪਰਿਵਾਰ ਨੂੰ ਸੂਚਨਾ ਦੇ ਦਿੱਤੀ ਕਿ ਜੀ ਇਹ ਦੋਨਾਂ ਪਰਿਵਾਰਾਂ ਨਾਲ ਅਸੀਂ ਤਾਲਮਿਲ ਕੀਤਾ ਆ ਤੇ ਉਹ ਅਗਲੇਰੀ ਕਾਰਵਾਈ ਅਸੀਂ ਕਰ ਰਹੇ ਹਾਂ ਜੀ